ਅਹਿਮਦ ਸ਼ਾਹ ਅਬਦਾਲੀ ਪਹਿਲਾਂ ਸੋਚਦਾ ਸੀ ਕਿ ਮੈਂ ਖਾਲਸੇ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ, ਅੱਧੇ ਤੋਂ ਵੱਧ ਕੌਮ ਇਹਨਾਂ ਦੀ ਮੈਂ ਸ਼ਹੀਦ ਕਰ ਦਿੱਤੀ ਹੈ, ਮਾਰ ਦਿੱਤੀ ਹੈ, ਹੁਣ ਇਹ ਸਿਰ ਨਹੀਂ ਚੁੱਕ ਸਕਣਗੇ। ਪਰ ਢਾਈ ਮਹੀਨਿਆਂ ਬਾਅਦ ਖਾਲਸੇ ਨੇ ਜਾਨੀ ਖਾਨ ਨੂੰ ਮਾਰ ਕੇ ਸਰਹੰਦ ਫਤਿਹ ਕੀਤਾ, ਮਲੇਰਕੋਟਲੇ ਭੀਖਨ ਖਾਨ ਨੂੰ ਮਾਰ ਕੇ ਤੇ ਮਲੇਰਕੋਟਲਾ ਫਤਿਹ ਕਰ ਲਿਆ। ਫਿਰ ਅਹਿਮਦ ਸ਼ਾਹ ਅਬਦਾਲੀ ਨੇ ਵਿਚਾਰਿਆ ਵੀ ਇਹਨਾਂ ਨੂੰ ਮੈਂ ਹਰਾ ਨਹੀਂ ਸਕਦਾ, ਇਹ ਕਦੇ ਵੀ ਨਹੀਂ ਹਾਰ ਮੰਨਣਗੇ, ਹਮੇਸ਼ਾ ਲੜਦੇ ਰਹਿਣਗੇ ਤੇ ਮੈਂ ਇਹਨਾਂ ਨੂੰ ਚੋਗਾ ਪਾ ਕੇ ਵੇਖਦਾ। ਇਹ ਵੀ ਗੱਲ ਨੋਟ ਕਰਨ ਵਾਲੀ ਕਿ ਜਾਂਦਾ ਹੋਇਆ ਵਾਪਸ ਅੰਮ੍ਰਿਤਸਰ ਸਾਹਿਬ ਆ ਕੇ ਹਰਿਮੰਦਰ ਸਾਹਿਬ ਨੂੰ ਬਰੂਦ ਦੇ ਕੁੱਪੇ ਲਾ ਕੇ ਉਹਨੇ ਉਡਾ ਦਿੱਤਾ ਸੀ ਤੇ ਜਦੋਂ ਕੁੱਪੇ ਲਾ ਕੇ ਉਡਾਇਆ ਤੇ ਇੱਕ ਇੱਟ ਦਰਬਾਰ ਸਾਹਿਬ ਦੀ ਉਹਦੇ ਨੱਕ ਤੇ ਵੱਜੀ ਸੀ, ਉਹਦੇ ਨਾਲ ਮੋਹਰੀ ਲੱਗ ਕੇ ਬਾਅਦ ਚ ਮਰਿਆ ਪੰਜ ਮਹੀਨੇ ਦੇ ਵਿੱਚ ਵਿੱਚ। ਪਰ ਉਸ ਨੇ ਸਿੰਘਾਂ ਨਾਲ ਸਮਝੌਤਾ ਕਰਨਾ ਚਾਹਿਆ, ਆਪਣੇ ਕੁਝ ਅਹਿਲਕਾਰ ਉਹਨੇ ਭੇਜੇ ਤੇ ਜਿਸ ਵੇਲੇ ਖਾਲਸਾ ਜਾ ਕੇ ਉਹਨਾਂ ਨੂੰ ਮਿਲਿਆ, ਉਹਨਾਂ ਨੇ ਕਿਹਾ ਵੀ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਮੈਂ ਕਦੇ ਪੰਜਾਬ ਵੱਲ ਨੂੰ ਮੂੰਹ ਨਹੀਂ ਕਰੂੰਗਾ, ਪਰ ਮੇਰੀ ਇੱਕੋ ਸ਼ਰਤ ਆ, ਤੁਸੀਂ ਪੰਜਾਬ ਵਿੱਚ ਭਾਵੇਂ ਰਾਜ ਕਰੋ, ਤੁਹਾਡਾ ਹੀ ਰਾਜ ਹੋਏਗਾ, ਤੁਹਾਡਾ ਹੀ ਹੁਕਮ ਚੱਲੂਗਾ, ਮੈਂ ਦਖਲਅੰਦਾਜ਼ੀ ਨਹੀਂ ਕਰਾਂਗਾ, ਪਰ ਜਿੰਨਾ ਅਨਾਜ ਤੁਸੀਂ ਪੰਜਾਬ ਵਿੱਚ ਉਗਾਉਂਦੇ ਹੋ ਸਾਰੀਆਂ ਫਸਲਾਂ ਦਾ ਛੇਵਾਂ ਹਿੱਸਾ ਮੈਨੂੰ ਦੇ ਦਿਆ ਕਰੋ। ਤਾਂ ਉਸ ਵੇਲੇ ਸਿੰਘਾਂ ਨੇ ਜਵਾਬੀ ਜਵਾਬ ਦਿੱਤਾ ਵੀ ਅਹਿਮਦ ਸ਼ਾਹ ਅਬਦਾਲੀ ਨੂੰ ਕਹਿਣਾ ਵੀ ਅਸੀਂ ਜੇ ਤਾਂ ਹਰਿਮੰਦਰ ਸਾਹਿਬ ਦੀ ਬੇਅਦਬੀ ਤੂੰ ਨਾ ਕੀਤੀ ਹੁੰਦੀ ਫਿਰ ਤਾਂ ਤੇਰੇ ਨਾਲ ਸਮਝੌਤਾ ਕਰ ਲੈਂਦੇ, ਪਰ ਹਰਿਮੰਦਰ ਸਾਹਿਬ ਦੇ ਮਲਬੇ ਉੱਤੇ ਬੈਠ ਕੇ ਅਸੀਂ ਤੇਰੇ ਨਾਲ ਕੋਈ ਸਮਝੌਤਾ ਨਹੀਂ ਹੁਣ ਕਰ ਸਕੇ, ਤੈਨੂੰ ਮੈਦਾਨੇ ਜੰਗ 'ਚ ਟੱਕਰਾਂਗੇ। ਇਸ ਤਰ੍ਹਾਂ ਦੇ ਪੁਰਾਤਨ ਸਿੰਘ ਸੀਗੇ ਜਿਨ੍ਹਾਂ ਨੇ ਕਦੇ ਹੌਸਲਾ ਨਹੀਂ ਹਾਰਿਆ। ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ ਮਿਲਾਂਗੇ ਤੈਨੂੰ ਜੰਗ ਵਿੱਚ, ਰਣ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਲਹੂ ਨਾਲ, ਵਿੱਚ ਜੰਗ ਦੇ ਆ ਕੇ, ਮਰਦ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ। ਇਸ ਪ੍ਰਕਾਰ ਦੇ ਪੁਰਾਤਨ ਸਿੰਘ ਸੀ ਤੇ ਇੰਜ ਇਹ ਘੱਲੂਘਾਰਾ ਵਾਪਰਿਆ। ਅਹਿਮਦ ਸ਼ਾਹ ਅਬਦਾਲੀ ਵੱਲੋਂ ਸਿੱਖ ਕੌਮ ਦਾ ਸਰਵਨਾਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਅੱਧੀ ਕੌਮ ਸ਼ਹੀਦ ਵੀ ਹੋਈ, ਪਰ ਇਹਦੇ ਬਾਵਜੂਦ ਵੀ ਸਿੰਘਾਂ ਦੇ ਹੌਸਲੇ ਪਸਤ ਨਹੀਂ ਹੋ ਸਕੇ, ਉਸੇ ਤਰ੍ਹਾਂ ਲੜਦੇ ਰਹੇ ਇਹਨਾਂ ਦੁਸ਼ਟਾਂ ਦੇ ਨਾਲ। ਔਰ ਆਉਣ ਵਾਲੇ ਸਮੇਂ 'ਚ ਫਿਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਿੱਖ ਕੌਮ ਨੂੰ ਪ੍ਰਾਪਤ ਹੋਇਆ। ਤੇ ਚਾਲੀ ਸਾਲ ਰਾਜ ਰਣਜੀਤ ਸਿੰਘ ਦਾ ਜਾਂ ਖਾਲਸਾ ਪੰਥ ਦਾ, ਸਿੱਖ ਕੌਮ ਦਾ ਬਹੁਤ ਧਰਮ ਦੇ ਅੰਡਰ ਉਹ ਰਾਜ ਰਿਹਾ।